ਕਿ ਇਹ ਪਹਿਲੀ ਸਰਕਾਰ ਹੈ ਜਿਹੜੀ ਆਮ ਲੋਕਾਂ ਬਾਰੇ ਸੋਚਦੀ ਆ ਔਰ ਹੁਣ ਜਿਹੜਾ ਸਭ ਤੋਂ ਵੱਡਾ ਜਿਹੜਾ ਕਹਾਂ ਉਹ ਸਾਡੀ ਸਰਕਾਰ ਚੱਕਣ ਜਾ ਰਹੀ ਹੈ ਉਹ ਹਰ ਇੱਕ ਗਰੀਬ ਆਦਮੀ ਗਰੀਬ ਤੋਂ ਗਰੀਬ ਆਦਮੀ ਜਿਹੜਾ ਹੈਗਾ ਉਹਦੀ ਜੇਬ ਵਿੱਚ ਆਪਣਾ ਨਾਅਜ਼ ਕਰਾਣ ਲਈ ਰੱਬ ਨਾ ਕਰੇ ਲੋੜ ਪੈ ਜੇ ਬੰਦਾ ਕਰਜ਼ਾਈ ਨਹੀਂ ਹੋਏਗਾ ਜਿਵੇਂ ਮੈਂ ਤੁਹਾਨੂੰ ਹੋਏ ਸੀ ਪਹਿਲਾਂ 10 ਲੱਖ ਰੁਪਏ ਦੀ ਇੰਸ਼ੋਰੈਂਸ ਦਾ ਕਾਰ ਹਰ ਬੰਦੇ ਦੀ ਜੇਬ ਵਿੱਚ ਪਾਣ ਜਾ ਰਿਹਾ 3 ਕਰੋੜ ਰੁਪਏ ਦਾ ਹਰ ਪਰਿਵਾਰ ਨੂੰ ਦਾ ਜੜਾ ਹੈਗਾ ਉਹ 10 ਲੱਖ ਦਾ ਕਵਰ ਹੈ ਲੇਕਿਨ ਹਰ ਇੱਕ ਬੰਦੇ ਦਾ ਕਾਰਡ ਬਣੇਗਾ ਇਹ 2 ਅਕਤੂਬਰ ਨੂੰ ਬਣਨੇ ਸ਼ੁਰੂ ਹੋ ਜਾਣਗੇ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਗਰੀਬਾਂ ਵਾਸਤੇ ਉਹਨਾਂ ਦੇ ਘਰਾਂ ਬਾਰੇ ਸਰਕਾਰ ਸੋਚ ਰਹੀ ਹੈ ਉਹਨਾਂ ਨੂੰ ਕੰਮ ਦੇਣ ਵਾਸਤੇ ਸਪੋਰਟ ਕਰ ਰਹੀ ਹੈ ਬਹੁਤ ਸਾਰਾ ਕੰਮ ਸ਼ੁਰੂ ਕਰਨ ਜਾ ਰਿਹਾ ਲੋਕ 100 ਦਿਨ ਦਾ ਕੰਮ ਆਖਦੇ ਸੀ ਤੁਹਾਡੇ ਨੇ ਵਾਅਦਾ ਕਰਦੇ ਆ ਕਿ ਅਸੀਂ 2000 ਜਿਹੜਾ ਅਗਲਾ 26 ਦੇ ਫੀਰ ਤੱਕ ਨਾ ਜੀ ਅਸੀਂ 100 ਨਹੀਂ 150 ਜਾਂ 150 ਦਿਨਾਂ ਦਾ ਕੰਮ ਦਿਆਂਗੇ ਲੋਕਾਂ ਨੂੰ ਜਿਹੜਾ ਕੰਮ ਕਰਨਾ ਚਾਹਣਾ ਉਹ ਕਰ ਲਿਆ